ਵੇਖੋ, ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਨਸ਼ੇ ਦਾ ਬਹੁਤ ਵੱਡਾ ਮੁੱਦਾ, ਇਹ ਗੱਲਾਂ ਨਾਲ ਤੇ ਖਤਮ ਹੋਣਾ ਨਹੀਂ। ਪਾਕਿਸਤਾਨ ਤੋਂ ਹੈਰੋਇਨ ਬੰਦ ਕਰਨੀ ਪਏਗੀ, ਅਜੇ ਕੱਲ੍ਹ ਵੀ ਫੜੀ ਆ 10 ਕਿਲੋ।
ਇੱਕ ਤਾਂ ਪੰਜਾਬ ਬਾਰਡਰ ਸਟੇਟ ਹੈ ਔਰ ਖਾਸ ਕਰਕੇ ਜਿਹੜਾ ਗੁਰਦਾਸਪੁਰ ਲੋਕ ਸਭਾ ਹਲਕਾ ਹੈ, ਉਹ ਬਿਲਕੁਲ ਬਾਰਡਰ ਤੇ ਹੈ, ਐਨ ਪਾਕਿਸਤਾਨ ਦੇ ਨਾਲ ਜੁੜਦਾ ਹੈ। ਸੋ ਪੰਜਾਬ ਦੇ ਬਾਕੀ ਲੋਕ ਸਭਾ ਹਲਕਿਆਂ ਨਾਲੋਂ ਇੱਥੋਂ ਦੀਆਂ ਮੁਸ਼ਕਲਾਂ, ਇੱਥੋਂ ਦੀਆਂ ਜ਼ਰੂਰਤਾਂ, ਇੱਥੋਂ ਦੀਆਂ ਲੋੜਾਂ ਉਹ ਵੱਖਰੀਆਂ ਹੋਣਗੀਆਂ। ਸੋ ਇਸ ਹਲਕੇ ਦੀਆਂ ਮੁੱਖ ਲੋੜਾਂ ਕੀ ਕੀ ਨੇ ਜਾਂ ਕਿਹੜੇ ਕਿਹੜੇ ਵੱਡੇ ਕੰਮ ਨੇ ਜਿਹੜੇ ਹੁਣ ਤੱਕ ਨਹੀਂ ਹੋਏ, ਜਿਹੜੇ ਤੁਹਾਨੂੰ ਚੋਣ ਪ੍ਰਚਾਰ ਦੌਰਾਨ ਪਤਾ ਲੱਗਿਆ ਜੀ?
ਵੇਖੋ, ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਨਸ਼ੇ ਦਾ ਬਹੁਤ ਵੱਡਾ ਮੁੱਦਾ, ਇਹ ਗੱਲਾਂ ਨਾਲ ਤੇ ਖਤਮ ਹੋਣਾ ਨਹੀਂ। ਪਬਲਿਕ ਨਾਲ ਚੱਲੇਗੀ ਤੇ ਇਹ ਖਤਮ ਹੋਏਗਾ ਨਸ਼ਾ। ਸਟੇਜਾਂ 'ਤੇ ਖਲੋ ਕੇ ਅਮਰਿੰਦਰ ਸਿੰਘ ਨੇ ਸਹੁੰ ਖਾ ਲਈ, ਕੇਜਰੀਵਾਲ ਨੇ ਕਹਿਤਾ ਕਿ ਮੈਂ ਐਸੇ ਖਤਮ ਕਰ ਦੂੰਗਾ। ਇਹ ਪਬਲਿਕ ਮੂਵਮੈਂਟ ਬਣਾਉਣੀ ਪਏਗੀ, ਅਵੇਅਰਨੈਸ ਲਿਆਉਣੀ ਪਏਗੀ। ਪਾਕਿਸਤਾਨ ਤੋਂ ਹੈਰੋਇਨ ਬੰਦ ਕਰਨੀ ਪਏਗੀ, ਅਜੇ ਕੱਲ੍ਹ ਵੀ ਫੜੀ ਆ 10 ਕਿਲੋ। ਤੇ ਇਹ ਸਾਰੀਆਂ ਚੀਜ਼ਾਂ ਨੇ, ਡਰੋਨ ਜਿਹੜੇ ਉੱਥੋਂ ਆ ਰਹੇ ਨੇ, ਜਿਹੜਾ ਇੰਨੇ ਜ਼ਿਆਦਾ ਆ ਰਹੀ ਹੈ, ਮੇਰਾ ਖਿਆਲ ਕਿ ਰੋਜ਼ ਦੀ ਅਨਲਿਮਟਿਡ ਆ ਰਹੀ ਆ। ਉਹ ਰੋਕਣਾ ਗਵਰਨਮੈਂਟ ਆਫ ਇੰਡੀਆ ਦਾ ਕੰਮ ਹੈ, ਪੰਜਾਬ ਗਵਰਨਮੈਂਟ ਦਾ ਕੰਮ ਹੈ। ਇੱਕ ਦੂਜੇ 'ਤੇ ਕ੍ਰੈਡਿਟ ਵਾਰ ਇਹਨਾਂ ਦੀ ਚੱਲੀ ਆ, ਉਹ ਵਾਰ ਬੰਦ ਹੋਣੀ ਚਾਹੀਦੀ। BSF, Punjab police ਜਾਂ ਹੋਰ ਕੋਈ ਏਜੰਸੀਜ਼ ਨੇ ਇੱਕ ਕੰਟਰੋਲ ਕਰਕੇ ਇਹ ਡਰੱਗ ਦੇ ਉੱਤੇ ਕਰਾਂਗੇ ਤੇ ਫਿਰ ਇਹ ਗੁਰਦਾਸਪੁਰ ਡਿਸਟ੍ਰਿਕਟ, ਪੂਰਾ ਪੰਜਾਬ ਮੈਂ ਕਹਿ ਰਿਹਾ, ਬਚੇਗਾ। ਦੂਸਰੀ ਚੀਜ਼ ਗੁਰਦਾਸਪੁਰ ਡਿਸਟ੍ਰਿਕਟ 'ਚ ਇਹ ਹੈ ਕਿ ਅਨਇੰਪਲੋਇਮੈਂਟ ਬਹੁਤ ਹੈ, ਕਿਉਂਕਿ ਬਿਲਕੁਲ ਬਾਰਡਰ ਦੇ ਨਾਲ 65 'ਚ ਲੜਾਈ ਲੱਗੀ, ਲੋਕ ਦੌੜ ਗਏ, 71 'ਚ ਲੱਗੀ, ਲੋਕ ਦੌੜ ਗਏ, ਹੁਣ ਆ ਕੇ ਲੋਕੀ ਇੱਕ ਵਾਰ ਠਹਿਰੇ ਨੇ। ਤੇ ਉਹਦੇ 'ਚ ਇਹ ਹੈ ਕਿ ਇੰਪਲੋਇਮੈਂਟ ਜਿਹੜੀ ਆ, ਜ਼ਮੀਨਾਂ ਬਹੁਤ ਘੱਟ ਨੇ। ਮੇਰੇ ਖਿਆਲ ਜੇ ਐਵਰੇਜ ਕੱਢੀਏ ਕਿੱਲਾ ਡੇਢ ਕਿੱਲਾ ਬਣਦੀ ਹੈ, ਤੇ ਬੱਚੇ ਜ਼ਮੀਨਾਂ ਵੇਚ-ਵੇਚ ਕੇ ਦੁਬਈ ਜਾ ਰਹੇ ਨੇ ਜਿੱਥੇ ਕੋਈ ਫਾਇਦਾ ਹੀ ਨਹੀਂ। ਇੱਥੇ ਇਸ ਕਰਕੇ ਜਾ ਰਹੇ ਨੇ ਦੁਬਈ ਕਿ ਕੰਮ ਹੀ ਨਹੀਂ। ਤੇ ਜੇ ਇਹਨੂੰ ਜੋ ਪੈਕੇਜ ਆਹ ਕਠੂਏ ਆ ਜਾਂ ਲਾਗੇ ਹਿਮਾਚਲ ਹੈ ਸਾਡੇ ਨਾਲ ਹੀ ਬਿਲਕੁਲ ਪਠਾਨਕੋਟ ਦਾ ਅਗਲਾ ਪਾਸਾ ਹੀ, ਉੱਥੇ ਉਹਨਾਂ ਲਿਆ ਕੇ ਠੋਕ ਦੇ। ਜੇ ਤੁਸੀਂ ਕਰਨੀ ਆ, ਇਹਨਾਂ ਨੂੰ ਕਹੋ ਕਿ ਜਾਓ ਇੰਟੀਰੀਅਰ 'ਚ ਜਾ ਕੇ ਇੰਡਸਟਰੀ ਲਾਓ, ਤੇ ਫਿਰ ਤੇ ਸਮਝਾਂਗੇ ਕਿ ਉਹਨਾਂ ਨੂੰ ਇਨਸੈਂਟਿਵ ਦਿੱਤਾ। ਕਠੂਏ ਵਾਲੇ ਬਿਲਕੁਲ ਪਠਾਨਕੋਟ ਦੇ ਨਾਲ ਹੀ ਪੁਲ ਟੱਪਦੇ ਉੱਥੇ ਲਾ ਦਿੱਤੀ। ਤੇ ਕਿਉਂ ਨਹੀਂ ਸਾਨੂੰ ਇਹ ਸਹੂਲਤਾਂ ਮਿਲਣਗੀਆਂ? ਇਹ ਬਾਰਡਰ, ਇਹ ਨਸ਼ਾ, ਇਹ ਅਨਇੰਪਲੋਇਮੈਂਟ ਹੀ ਖਤਮ ਕਰੇਗਾ।